ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਗੁਰੂ ਕਾ ਬਾਗ। ਇਹ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ, ਗੁਰੂ ਕੇ ਬਾਗ ਕਾ ਲਿਖਿਆ ਹੋਇਆ ਹੈ, ਵੀਡੀਓ ਰੋਕ ਕੇ ਜ਼ਰੂਰ ਪੜ੍ਹਿਓ। ਹਾਂਜੀ, ਇਹ ਅਸੀਂ ਹੁਣ ਗੁਰੂ ਕੇ ਬਾਗ ਪਹੁੰਚ ਚੁੱਕੇ ਹਾਂ, ਸਾਰੀ ਟੀਮ ਸਾਡੀ। ਤਾਂ ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਆ, ਇਸ ਬਾਗ ਦੇ ਵਿੱਚ ਇਹ ਇੱਕ ਪੁਰਾਣਾ ਖੂਹ ਹੁੰਦਾ ਸੀ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਖੂਹ ਦੇ ਵਿੱਚ ਇਹ ਬਚਨ ਕੀਤੇ ਕਿ ਜਿਹੜਾ ਇਸ ਦਾ ਜਲ ਛਕੇਗਾ, ਇਸ਼ਨਾਨ ਕਰੇਗਾ, ਉਹਦੇ ਸਾਰੇ ਦੁੱਖ ਦੂਰ ਹੋ ਜਾਇਆ ਕਰਨਗੇ। ਇੱਥੇ ਦਾ ਜਿਹੜਾ ਰਾਜਾ ਤਾਂ ਉਹਦੀ ਪਤਨੀ ਨੂੰ ਕੋਹੜ ਸੀਗਾ, ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਉਹਨੇ ਵੀ ਇੱਥੇ ਮਹਾਰਾਜ ਨੇ ਇਸ਼ਨਾਨ ਕਰਾਇਆ ਤੇ ਉਹਦੀ ਪਤਨੀ ਜਦੇ ਨੌ ਪਰ ਨੌ ਹੋ ਗਈ। ਸੋ ਬਹੁਤ ਵਧੀਆ ਹਰਿਆਲੀ ਵਾਲਾ ਗੁਰਦੁਆਰਾ ਸਾਹਿਬ ਹੈ, ਬਹੁਤ ਬੂਟੇ ਲੱਗੇ ਹੋਏ ਆ। ਅਸੀਂ ਵੀ ਇਸ ਪਾਵਨ ਪਵਿੱਤਰ ਖੂਹ ਦੇ ਵਿੱਚ ਜਲ ਛਕ ਕੇ ਆਪਣਾ ਜੀਵਨ ਸਫਲਾ ਕੀਤਾ। ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਰਿਆਂ ਨੇ ਜਲ ਛਕਿਆ। ਇਸ ਗੁਰੂ ਘਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ। ਇਹ ਨਿੰਮ ਦਾ ਬੂਟਾ ਅੱਜ ਵੀ ਹਰਾ ਭਰਾ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ ਸਾਰੇ। ਐਨ ਪੂਰਾ ਹਰਿਆਲੀ ਵਾਲਾ ਬੂਟਾ ਹੈ, ਮਹਾਰਾਜ ਦੀ ਇਹ ਨਿਸ਼ਾਨੀ ਹੈ। ਹਾਂਜੀ, ਇਹ ਪਟਨਾ ਸਾਹਿਬ ਦੀ ਧਰਤੀ ਤੇ ਜਿਹੜਾ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਹੈ, ਇੱਥੇ ਮਹਾਰਾਜ ਦਾ ਵਚਨ ਹੈ ਗੁਰੂ ਤੇਗ ਬਹਾਦਰ ਜੀ ਦਾ ਕਿ ਜੋ ਵੀ ਬੰਦਾ ਇਸ ਬਾਗ ਦੇ ਅੰਦਰ ਬੂਟਾ ਲਗਾਏਗਾ, ਉਹਦਾ ਕੋਈ ਵੀ ਸੁਪਨਾ ਅਧੂਰਾ ਨਹੀਂ ਰਹੇਗਾ, ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਸਾਡੀ ਟੀਮ ਵੱਲੋਂ ਅੰਬਾਂ ਦੇ ਬੂਟੇ ਇਸ ਬਾਗ ਦੇ ਅੰਦਰ ਲਗਾਏ ਗਏ ਆ। ਸਾਡੀ ਟੀਮ ਲੈ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਰਹੀ ਹੈ ਤੇ ਮਹਾਰਾਜ ਨੂੰ ਅਰਦਾਸ ਬੇਨਤੀ ਕਰਨੀ ਹੈ। ਉਸ ਤੋਂ ਬਾਅਦ ਬਾਗ ਦੇ ਵਿੱਚ ਜਾ ਕੇ ਇਹ ਆਪਣਾ ਆਪਣਾ ਬੂਟਾ ਸਾਰਿਆਂ ਨੇ ਲਗਾਉਣਾ ਹੈ। ਇਹ ਮਹਾਰਾਜ ਵੱਲੋਂ ਇੱਥੇ ਗੁਰੂ ਕੇ ਬਾਗ ਦੇ ਅੰਦਰ ਇਹ ਬਖਸ਼ਿਸ਼ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਅਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਇਹ ਜਿਹੜਾ ਗੁਰੂ ਘਰ ਹੈ, ਇੱਥੇ ਦਾ ਰਾਜਾ ਹੁੰਦਾ ਸੀ, ਉਹਨੇ ਦਾਨ ਕੀਤਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ। ਮਹਾਰਾਜ ਨੇ ਤਿੰਨ ਵਾਰੀ ਬਚਨ ਕਰਕੇ ਪੁੱਛਿਆ, ਅੱਗੇ ਗ੍ਰੰਥੀ ਸਿੰਘ ਸਾਨੂੰ ਇਸ ਇਤਿਹਾਸ ਬਾਰੇ ਜਾਣੂ ਕਰਾਉਣਗੇ ਕਿ ਬਾਗ ਕਿਸ ਦਾ ਹੈ, ਤਾਂ ਉਹ ਉਹਨਾਂ ਨੇ ਕਿਹਾ ਇਹ ਗੁਰੂ ਕਾ ਬਾਗ ਹੈ। ਤਿੰਨ ਵਚਨ ਕੀਤੇ ਆ, ਇਹ ਮਹਾਰਾਜ ਨੂੰ ਦੇਤਾ ਸੀ ਇਹ ਬਾਗ ਉਹਨਾਂ ਨੇ ਮਹਾਰਾਜ ਤੋਂ ਪ੍ਰਸੰਨ ਹੋ ਕੇ। ਤੁਸੀਂ ਦੇਖ ਸਕਦੇ ਹੋ ਕਿਆ ਵਧੀਆ ਸੁੰਦਰ ਇਮਾਰਤ ਬਣੀ ਹੋਈ ਹੈ। ਇਸ ਬਾਗ ਦੇ ਅੰਦਰ ਹਰਿਆਲੀ ਬਹੁਤ ਹੈ, ਬੂਟੇ ਬਹੁਤ ਲੱਗੇ ਹੋਏ ਆ। ਆਮ ਕਰਕੇ ਨਹੀਂ ਗੁਰੂ ਘਰਾਂ 'ਚ ਬੂਟਿਆਂ ਦੀ ਕਮੀ ਆ ਜਾਂਦੀ ਹੈ, ਕਿਉਂਕਿ ਹਰੇਕ ਸੰਗਤ ਇੱਕ ਬੂਟਾ ਲਗਾ ਕੇ ਆਉਂਦੀ ਹੈ, ਜਿਹੜਾ ਵੀ ਕੋਈ ਜਾਂਦਾ ਹੈ ਆਪਣੀ ਸ਼ਰਧਾ ਦੇ ਮੁਤਾਬਕ। ਤੁਸੀਂ ਦਰਸ਼ਨ ਕਰ ਸਕਦੇ ਹੋ।
ਇਹ ਇੱਕ ਲੱਕੜ ਪਈ ਹੈ ਗੁਰੂ ਜੀ ਦੇ ਟਾਈਮ ਦੀ, ਉਸ ਟਾਈਮ ਦੀ ਇਹ ਲੱਕੜ ਸੁਸ਼ੋਭਿਤ ਕਰੀ ਹੈ ਸ਼ੀਸ਼ੇ ਦੇ ਅੰਦਰ, ਤੁਸੀਂ ਦਰਸ਼ਨ ਕਰ ਸਕਦੇ ਹੋ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇੱਥੇ ਕੜਾ ਵੀ ਪਿਆ ਨਿਸ਼ਾਨੀ ਵਜੋਂ। ਇਹ ਕੜਾ ਸ਼ੀਸ਼ੇ ਦੇ ਵਿੱਚ ਸੁਸ਼ੋਭਿਤ ਕਰਕੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਰੱਖਿਆ ਗਿਆ। ਜਦੋਂ ਮਹਾਰਾਜ ਅਸਾਮ ਦੀ ਯਾਤਰਾ ਤੋਂ ਆਏ ਆ ਤਾਂ ਇਸ ਜਗ੍ਹਾ ਮਹਾਰਾਜ ਆਏ ਆ। ਇਸ ਜਗ੍ਹਾ ਆ ਕੇ ਉਹਨਾਂ ਨੇ ਪੜਾਅ ਕੀਤਾ ਅਤੇ ਗੋਬਿੰਦ ਰਾਏ ਜੀ ਜਦੋਂ ਬਾਲ ਉਮਰ ਦੇ ਵਿੱਚ ਸੀਗੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਜਗ੍ਹਾ ਤੇ ਮਿਲਣ ਆਏ ਆਪਣੇ ਪਿਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਪਹਿਲਾ ਮਿਲਾਪ ਗੁਰੂ ਸਾਹਿਬ ਦਾ ਇਸ ਜਗ੍ਹਾ ਤੇ ਹੋਇਆ ਜਦੋਂ ਅਸਾਮ ਦੀ ਯਾਤਰਾ ਤੋਂ ਮਹਾਰਾਜ ਵਾਪਸ ਆਏ ਆ। ਇਸ ਗੁਰੂ ਕੇ ਬਾਗ ਦੇ ਵਿੱਚ ਮਹਾਰਾਜ ਦਾ ਮਿਲਾਪ ਹੋਇਆ ਆਪਣੇ ਪਿਤਾ ਜੀ ਨਾਲ। ਪਹਿਲੀ ਵਾਰ ਦਰਸ਼ਨ ਕੀਤੇ ਆ ਮਹਾਰਾਜ ਦੇ ਗੁਰੂ ਜੀ ਨੇ ਤੇ ਸਾਰਾ ਪਰਿਵਾਰ ਫਿਰ ਇੱਥੇ ਗੁਰੂ ਸਾਹਿਬ ਨੂੰ ਮਿਲਣ ਵਾਸਤੇ ਆਏ ਆ। ਮਾਤਾ ਗੁਜਰੀ ਜੀ, ਸਾਰਾ ਮਾਮਾ ਕਿਰਪਾਲ ਚੰਦ ਜੀ, ਸਾਰੇ ਪਰਿਵਾਰ ਆਏ।
ਵਿਚਾਰ ਕਰਦੇ ਹੋਏ ਆਪ ਅਸਾਮ ਚਲੇ ਗਏ। ਕੁਝ ਸਮੇਂ ਹੋ ਗਏ, ਇੱਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਪ੍ਰਕਾਸ਼ ਪੋਹ ਸੁਦੀ ਸੱਤਵੀਂ ਸੰਮਤ ਸਤਾਰਾਂ ਸੌ ਤੇਈ ਮੁਤਾਬਕ ਬਾਈ ਦਸੰਬਰ ਸੰਨ ਸੋਲਾਂ ਸੌ ਛਿਆਹਠ ਵਿਖੇ ਪਟਨੇ ਸ਼ਹਿਰ 'ਚ ਜਨਮ ਹੋਏ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਅਸਾਮ ਤੋਂ ਵਾਪਸ ਪੰਜਾਬ ਨੂੰ ਜਾਣ ਲੱਗੇ, ਗੁਰੂ ਜੀ ਨੇ ਇਸੀ ਬਾਗ ਵਿੱਚ ਚਰਨ ਪਾਏ। ਗੁਰੂ ਜੀ ਦੇ ਚਰਨ ਪੈਣ ਸਾਰ ਇਹ ਬਗੀਚਾ ਹਰਾ ਭਰਾ ਹੋ ਗਿਆ। ਗੁਰੂ ਜੀ ਜਿਸ ਦਰਖਤ ਦੇ ਥੱਲੇ ਬੈਠੇ ਸਨ, ਉਹ ਦਰਖਤ ਇਮਲੀ ਦਾ ਹੋਇਆ ਕਰਦਾ ਸੀ। ਕੁਝ ਸਮੇਂ ਪਿੱਛੇ ਡਿੱਗਿਆ ਹੈ। ਉਹ ਜੇ ਟਾਹਣੀ ਰੱਖੀ ਗਈ ਦਰਸ਼ਨਾਂ ਵਾਸਤੇ, ਉਹ ਟਾਹਣੀ ਸਾਹਮਣੇ ਉਹ ਸ਼ੀਸ਼ੇ ਬਾਕਸ ਰੱਖੀ ਗਈ ਹੈ, ਆਪ ਦਰਸ਼ਨ ਕਰ ਲੈਣਾ। ਗੁਰੂ ਜੀ ਅੰਮ੍ਰਿਤ ਵੇਲੇ ਨਿੰਮ ਦਾ ਦਾਤਨ ਕਰ ਰਹੇ ਸਨ। ਗੁਰੂ ਜੀ ਨੇ ਦਾਤਨ ਕਰਕੇ ਦਾਤਨ ਨੂੰ ਜ਼ਮੀਨ 'ਚ ਗੱਡ ਦਿੱਤੀ, ਵਿੱਚ ਇੱਕ ਆਪਣਾ ਸਰਬ ਲੋਹ ਦਾ ਕੜਾ ਪਾ ਕੇ ਬਚਨ ਕਿਹਾ, ਇਹ ਜਿਹੜਾ ਕੜਾ ਹੈ, ਸਮੇਂ ਦੇ ਨਾਲ ਜਦ ਦੇਸ਼ ਦਾ ਬਟਵਾਰਾ ਹੋਣਗੇ, ਸੰਗਤਾਂ ਦੇ ਆਵਾਗਮਨ ਵਧਣਗੇ, ਫਿਰ ਇਹ ਟਾਹਣੀ ਟੁੱਟਣਗੇ, ਕੜਾ ਨਿਕਲੂਗਾ। ਇਹ ਵੀ ਗੁਰੂ ਜੀ ਦਾ ਬਚਨ ਪੂਰੇ ਹੋਏ। ਜਦ ਦੇਸ਼ ਦਾ ਬਟਵਾਰਾ ਹੋਏ, ਸੰਗਤਾਂ ਦੇ ਆਵਾਗਮਨ ਵਧੇ ਨੇ, ਉਦੋਂ ਇਹ ਨਿੰਮ ਦਾ ਟਾਹਣੀ ਟੁੱਟੀ ਹੈ, ਕੜਾ ਨਿਕਲਿਆ। ਉਹ ਕੜਾ ਸਾਹਮਣੇ ਇਹ ਪਿੱਤਲ ਵਾਲੇ ਬਕਸੇ ਰੱਖੀ ਗਈ ਹੈ, ਆਪ ਦਰਸ਼ਨ ਕਰ ਲੈਣਾ। ਨਿੰਮ ਦਾ ਦਰਖਤ ਬਾਹਰ ਦਰਵਾਜ਼ੇ ਤੇ ਖੜੇ ਨੇ, ਸ਼ੀਸ਼ੇ ਵਿੱਚ ਪੈਕ ਨੇ, ਦਰਸ਼ਨ ਕਰਦੇ ਜਾਣਾ।
ਜਦ ਮਾਲੀ ਨਵਾਬ ਨੂੰ ਜਾ ਕੇ ਦੱਸਿਆ, ਨਵਾਬ ਸਾਹਿਬ, ਆਪਣੇ ਬਾਗ ਵਿੱਚ ਕੈਸੇ ਮਹਾਂਪੁਰਸ਼ ਬੈਠੇ ਨੇ ਜਿਨ੍ਹਾਂ ਬੈਠਣ ਸਾਰ ਬਗੀਚਾ ਹਰਾ ਭਰਾ ਹੋ ਗਿਆ। ਦੋਵੇਂ ਨਵਾਬ ਰਹੀਮ ਬਖਸ਼, ਕਰੀਮ ਬਖਸ਼, ਦੋਨੋਂ ਭਰਾ ਹੋਇਆ ਕਰਦਾ ਸੀ, ਆਏ, ਨਮਸਕਾਰ ਕੀਤੀ, ਮੱਥਾ ਟੇਕਿਆ। ਗੁਰੂ ਜੀ ਪੁੱਛਣ ਲੱਗੇ, ਭਾਈ, ਇਹ ਬਾਗ ਕਿਸ ਦਾ ਹੈ? ਨਵਾਬ ਕਹਿਣ ਲੱਗੇ, ਹੁਣ ਆਪ ਜੀ ਕਾ ਗੁਰੂ ਕਾ ਬਾਗ। ਗੁਰੂ ਜੀ ਨੇ तीन ਬਾਰ ਪੁੱਛਿਆ, तीਨੋਂ ਬਾਰ ਨਵਾਬ ਨੇ ਕਹਿ ਦਿੱਤਾ, ਆਪ ਜੀ ਕਾ ਗੁਰੂ ਕਾ ਬਾਗ ਹੈ। ਗੁਰੂ ਜੀ ਕਹਿਣ ਲੱਗੇ, ਜੇ ਗੁਰੂ ਘਰ ਨੂੰ ਦੇ ਦਿੱਤੇ ਹੀ ਹੋ, ਚਾਰੇ ਪਾਸੇ ਕੰਧ ਕਰਾ ਦੋ ਤਾਂ ਕਿ ਪਿੱਛੇ ਤੁਹਾਡਾ ਔਲਾਦ ਕੋਈ ਝਗੜਾ ਨਾ ਕਰੇ। ਨਵਾਬ ਦੋਵੇਂ ਹੱਥ ਜੋੜ ਕਰ ਬੇਨਤੀ ਕਰਨ ਲੱਗੇ, ਮਹਾਰਾਜ ਜੀ, ਸਾਡੇ ਘਰ ਔਲਾਦ ਹੈ ਹੀ ਨਹੀਂ, ਸਾਡੇ ਬੇਗਮ ਨੂੰ ਕੋੜ੍ਹ ਦੀ ਰੋਗ ਲੱਗੀ ਹੈ, ਬੜਾ ਦੁਖੀ ਹੈ, ਉਹ ਚੱਲ ਫਿਰ ਨਹੀਂ ਸਕਦੀ। ਗੁਰੂ ਜੀ ਕਹਿਣ ਲੱਗੇ, ਆਪਣਾ ਬੇਗਮ ਨੂੰ ਇਸ ਬਾਗ ਵਿੱਚ ਲਿਆਓ, ਇਸ ਬਾਗ ਵਿੱਚ ਇੱਕ ਖੂਹ ਹੈ, ਖੂਹ ਦੇ ਜਲ ਦੇ ਨਾਲ ਇਸ਼ਨਾਨ ਕਰਾਓ, ਸਾਰੇ ਦੁੱਖ ਦੂਰ ਹੋ ਜਾਣਗੇ। ਜਦ ਨਵਾਬ ਨੇ ਬੇਗਮ ਨੂੰ ਲਿਆਏ, ਬੇਗਮ ਨੇ ਖੂਹ ਜਲ ਨਾਲ ਇਸ਼ਨਾਨ ਕੀਤੀ, ਉਹਦਾ ਕੋੜ੍ਹ ਦੁੱਖ ਸਾਰੇ ਦੂਰ ਹੋ ਗਏ। ਉਹ ਆਪ ਚੱਲ ਕੇ ਆਈ, ਚਰਨਾਂ 'ਚ ਮੱਥਾ ਟੇਕ ਕੇ ਬੇਨਤੀ ਕੀਤੀ, ਮਹਾਰਾਜ ਜੀ, ਆਪ ਜੀ ਨੇ ਬੜੀ ਕਿਰਪਾ ਮਿਹਰ ਕੀਤੀ ਹੈ, ਕਿਰਪਾ ਕਰੋ।
ਹਾਂਜੀ, ਇਹ ਸੰਗਤ ਵੱਲੋਂ ਬੂਟੇ ਲਗਾਏ ਜਾ ਰਹੇ ਆ, ਤੁਸੀਂ ਸਾਰੇ ਦੇਖਦੇ ਆ, ਅੰਬਾਂ ਦੇ ਬੂਟੇ ਲਗਾਏ ਜਾ ਰਹੇ ਆ। ਬਲਜੀਤ ਕੌਰ ਲਗਾ ਰਹੀ ਆ।
ਚਾਹੇ ਅਗਲਾ ਕਰੇ ਚਾਹੇ ਨਹੀਂ, ਉਹ ਅਗਲੇ ਦੀ ਮਰਜ਼ੀ।
ਇੰਡੀਆ 'ਚ ਹੀ ਰਹਿਣਾ। ਬੂਟਾ ਨਹੀਂ ਬਾਹਰ ਜਾਂਦਾ, ਨਾ ਮਿੱਟੀ ਜਾਣੀ ਨਾ।
ਹਾਂਜੀ, ਇਹ ਗੁਰਪ੍ਰੀਤ ਸਿੰਘ ਮਹਿਤੋਤ ਬੂਟੇ ਲਗਾ ਰਿਹਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you, Sat Sri ਅਕਾਲ ਸਾਰਿਆਂ ਨੂੰ।